ਇਹ ਹਸਤੀ ਕੇ ਹੈ, ਲੂਥਰ ਦੇ ਨੇੜੇ ਹੀ ਹੈ ਜੀ।
ਉਹ ਲੈਣਾ ਲੈਣਾ ਵੀਰੇ, ਕੀ ਆ ਰਹੀਆਂ ਨੇ?
ਤੇ ਇਹ ਪਾੜ ਜੀ ਸਾਨੂੰ ਹੁਣੇ ਸਵੇਰੇ ਹੀ ਪਤਾ ਲੱਗਾ ਤੇ ਇੱਥੇ ਕਿਸੇ ਨੇ ਪਾਈ ਪਾਈ ਸੀ, ਪਿੰਡ ਵਾਲਿਆਂ ਨੇ ਸਾਨੂੰ ਦੱਸਿਆ ਕਿ ਪਾਣੀ ਦੀ ਚੋਰੀ ਵਾਸਤੇ ਲੋਕਾਂ ਨੇ ਨਾਲ ਨੇ ਪਿੰਡ ਉੱਤੇ ਪਾਈ ਪਾਈ ਸੀ, ਜਿਸ ਕਰਕੇ ਲੀਕੇਜ ਦੇ ਨਾਲ ਨਾਲ ਇਹ ਪਾੜ ਪੈ ਗਿਆ।
ਅੱਛਾ ਜੀ। ਸਰ, ਕੀ ਇਹ ਲੀਗਲ ਹੈ ਪਾਈਪ ਪਾਣੀ ਇਨਲੀਗਲ?
ਨਹੀਂ, ਇਹ ਬਿਲਕੁਲ ਇਲੀਗਲ ਹੈ ਜੀ ਤੇ ਅਸੀਂ ਉੱਚ ਅਧਿਕਾਰੀ ਦੇ ਧਿਆਨ ਚ ਲਿਆ ਤੇ ਤੇ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਊਗੀ ਤੇ ਸੰਬੰਧਿਤ ਪਟਵਾਰੀਆਂ ਨੂੰ ਹਦਾਇਤ ਦੇ ਦਿੱਤੀ।
ਸਰ, ਕਿੰਨਾ ਕੁ ਪਾੜ ਪਿਆ ਤੇ ਕਿੰਨੀ ਜ਼ਮੀਨ ਜਿਹੜੀ ਹੈ ਇਸ ਦੀ ਚਪੇਟ 'ਚ ਆਈ ਹੈ ਜੀ ਲੱਗਦਾ?
ਇਹ ਜੀ ਪੈਂਤੀ ਕੁ ਫੁੱਟ ਹੈਗਾ ਪਾੜ ਜੀ ਤੇ ਜ਼ਮੀਨ ਦਾ ਤਾਂ ਕੋਈ ਨੁਕਸਾਨ ਹੋਇਆ ਨਹੀਂ ਜੀ, ਪਾਣੀ ਸੁੱਕ ਗਿਆ ਤੇ ਮੌਕੇ ਤੇ ਸਾਰਾ ਠੀਕ ਕਰਵਾ ਲਿੱਤਾ ਗਿਆ ਸਮੇਂ ਰਹਿੰਦੇ ਸਾਰਾ, ਤੇ ਹੁਣ ਬਸ ਇਹ ਸ਼ਾਮ ਤੱਕ ਇਹ ਠੀਕ ਹੋ ਜਾਏਗਾ ਸਾਰਾ।
ਸਰ, ਕੀ ਹੁਣ ਇਹ ਅਹ, ਹੋ ਜਾਏਗਾ ਠੀਕ ਸ਼ਾਮ ਤੱਕ? ਸਰ, ਅਗਲੀ ਕਾਰਵਾਈ ਜਿਹੜੀ ਹੈ ਕੀ ਕੀਤੀ ਜਾ ਰਹੀ, ਜਿਹੜੀ ਮੈਂ ਪਾਈਪ ਵਗੈਰਾ ਪਾਈ ਹੋਈ ਸੀ ਜਾਂ?
ਸੰਬੰਧਿਤ ਪਟਵਾਰੀ ਜੀ ਸਾਰਾ ਕਾਰਵਾਈ ਕਰਨਗੇ, ਇਹਨਾਂ ਦੀ ਸਾਰੀ ਡਿਟੇਲ ਕੱਢ ਕੇ ਉੱਚ ਅਧਿਕਾਰੀ ਨੂੰ ਭੇਜਣਗੇ, ਫਿਰ ਉਹਨਾਂ ਦੇ ਪਰਚਾ ਵਗੈਰਾ ਕਰਾਇਆ ਜਾਊਗਾ ਜੀ।
ਸਰ, ਕੀ ਅੱਗੋਂ ਵੀ ਧਿਆਨ ਰੱਖਿਆ ਜਾਵੇ ਕਿ ਇਸ ਤਰ੍ਹਾਂ ਦੇ ਜਿਹੜੇ ਆ ਪਾਈਪਾਂ ਜਿਵੇਂ ਇਨਲੀਗਲ ਪਾਈਆਂ ਹੁੰਦੀਆਂ ਤਾਂ?
ਜੀ ਬਿਲਕੁਲ ਬਿਲਕੁਲ, ਸਾਰਾ ਹੀ ਚੈੱਕ ਕਰਵਾ ਕੇ ਤੇ ਜਿਹੜਾ ਵੀ ਹੈ ਉਹਨਾਂ ਤੇ ਪੂਰੀ ਕਾਰਵਾਈ ਕਰਾਂਗੇ। ਇਹ ਹਸਤੀ ਕੇ ਹੈ, ਲੂਥਰ ਦੇ ਨੇੜੇ ਹੀ ਹੈ ਜੀ ਤੇ ਇਹ ਪਾੜ ਜੀ ਸਾਨੂੰ ਹੁਣੇ ਸਵੇਰੇ ਹੀ ਪਤਾ ਲੱਗਾ ਤੇ ਇੱਥੇ ਕਿਸੇ ਨੇ ਪਾਈ ਪਾਈ ਸੀ, ਪਿੰਡ ਵਾਲਿਆਂ ਨੇ ਸਾਨੂੰ ਦੱਸਿਆ ਕਿ
ਉਹ ਲੈਣਾ ਲੈਣਾ ਵੀਰੇ, ਕੀ ਆ ਰਹੀਆਂ ਨੇ?
ਅੱਛਾ ਜੀ।
ਪਾਣੀ ਦੀ ਚੋਰੀ ਵਾਸਤੇ ਲੋਕਾਂ ਨੇ ਨਾਲ ਨੇ ਪਿੰਡ ਉੱਤੇ ਪਾਈ ਪਾਈ ਸੀ, ਜਿਸ ਕਰਕੇ ਲੀਕੇਜ ਦੇ ਨਾਲ ਨਾਲ ਇਹ ਪਾੜ ਪੈ ਗਿਆ।
ਸਰ, ਕੀ ਇਹ ਲੀਗਲ ਹੈ ਪਾਈਪ ਪਾਣੀ ਇਨਲੀਗਲ?
ਨਹੀਂ, ਇਹ ਬਿਲਕੁਲ ਇਲੀਗਲ ਹੈ ਜੀ ਤੇ ਅਸੀਂ ਉੱਚ ਅਧਿਕਾਰੀ ਦੇ ਧਿਆਨ ਚ ਲਿਆ ਤੇ ਤੇ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਊਗੀ ਤੇ ਸੰਬੰਧਿਤ ਪਟਵਾਰੀਆਂ ਨੂੰ ਹਦਾਇਤ ਦੇ ਦਿੱਤੀ।
ਸਰ, ਕਿੰਨਾ ਕੁ ਪਾੜ ਪਿਆ ਤੇ ਕਿੰਨੀ ਜ਼ਮੀਨ ਜਿਹੜੀ ਹੈ ਇਸ ਦੀ ਚਪੇਟ 'ਚ ਆਈ ਹੈ ਜੀ ਲੱਗਦਾ?
ਇਹ ਜੀ ਪੈਂਤੀ ਕੁ ਫੁੱਟ ਹੈਗਾ ਪਾੜ ਜੀ ਤੇ ਜ਼ਮੀਨ ਦਾ ਤਾਂ ਕੋਈ ਨੁਕਸਾਨ ਹੋਇਆ ਨਹੀਂ ਜੀ, ਪਾਣੀ ਸੁੱਕ ਗਿਆ ਤੇ ਮੌਕੇ ਤੇ ਸਾਰਾ ਠੀਕ ਕਰਵਾ ਲਿੱਤਾ ਗਿਆ ਸਮੇਂ ਰਹਿੰਦੇ ਸਾਰਾ, ਤੇ ਹੁਣ ਬਸ ਇਹ ਸ਼ਾਮ ਤੱਕ ਇਹ ਠੀਕ ਹੋ ਜਾਏਗਾ ਸਾਰਾ।
ਸਰ, ਕੀ ਹੁਣ ਇਹ ਅਹ, ਹੋ ਜਾਏਗਾ ਠੀਕ ਸ਼ਾਮ ਤੱਕ? ਸਰ, ਅਗਲੀ ਕਾਰਵਾਈ ਜਿਹੜੀ ਹੈ ਕੀ ਕੀਤੀ ਜਾ ਰਹੀ, ਜਿਹੜੀ ਮੈਂ ਪਾਈਪ ਵਗੈਰਾ ਪਾਈ ਹੋਈ ਸੀ ਜਾਂ?
ਸੰਬੰਧਿਤ ਪਟਵਾਰੀ ਜੀ ਸਾਰਾ ਕਾਰਵਾਈ ਕਰਨਗੇ, ਇਹਨਾਂ ਦੀ ਸਾਰੀ ਡਿਟੇਲ ਕੱਢ ਕੇ ਉੱਚ ਅਧਿਕਾਰੀ ਨੂੰ ਭੇਜਣਗੇ, ਫਿਰ ਉਹਨਾਂ ਦੇ ਪਰਚਾ ਵਗੈਰਾ ਕਰਾਇਆ ਜਾਊਗਾ ਜੀ।
ਸਰ, ਕੀ ਅੱਗੋਂ ਵੀ ਧਿਆਨ ਰੱਖਿਆ ਜਾਵੇ ਕਿ ਇਸ ਤਰ੍ਹਾਂ ਦੇ ਜਿਹੜੇ ਆ ਪਾਈਪਾਂ ਜਿਵੇਂ ਇਨਲੀਗਲ ਪਾਈਆਂ ਹੁੰਦੀਆਂ ਤਾਂ?
ਜੀ ਬਿਲਕੁਲ ਬਿਲਕੁਲ, ਸਾਰਾ ਹੀ ਚੈੱਕ ਕਰਵਾ ਕੇ ਤੇ ਜਿਹੜਾ ਵੀ ਹੈ ਉਹਨਾਂ ਤੇ ਪੂਰੀ ਕਾਰਵਾਈ ਕਰਾਂਗੇ। ਇਹ ਹਸਤੀ ਕੇ ਹੈ, ਲੂਥਰ ਦੇ ਨੇੜੇ ਹੀ ਹੈ ਜੀ ਤੇ ਇਹ ਪਾੜ ਜੀ ਸਾਨੂੰ ਹੁਣੇ ਸਵੇਰੇ ਹੀ ਪਤਾ ਲੱਗਾ ਤੇ ਇੱਥੇ ਕਿਸੇ ਨੇ ਪਾਈ ਪਾਈ ਸੀ, ਪਿੰਡ ਵਾਲਿਆਂ ਨੇ ਸਾਨੂੰ ਦੱਸਿਆ ਕਿ
ਉਹ ਲੈਣਾ ਲੈਣਾ ਵੀਰੇ, ਕੀ ਆ ਰਹੀਆਂ ਨੇ?
ਅੱਛਾ ਜੀ।
ਪਾਣੀ ਦੀ ਚੋਰੀ ਵਾਸਤੇ ਲੋਕਾਂ ਨੇ ਨਾਲ ਨੇ ਪਿੰਡ ਉੱਤੇ ਪਾਈ ਪਾਈ ਸੀ, ਜਿਸ ਕਰਕੇ ਲੀਕੇਜ ਦੇ ਨਾਲ ਨਾਲ ਇਹ ਪਾੜ ਪੈ ਗਿਆ।
ਸਰ, ਕੀ ਇਹ ਲੀਗਲ ਹੈ ਪਾਈਪ ਪਾਣੀ ਇਨਲੀਗਲ?
ਨਹੀਂ, ਇਹ ਬਿਲਕੁਲ ਇਲੀਗਲ ਹੈ ਜੀ ਤੇ ਅਸੀਂ ਉੱਚ ਅਧਿਕਾਰੀ ਦੇ ਧਿਆਨ ਚ ਲਿਆ ਤੇ ਤੇ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਊਗੀ ਤੇ ਸੰਬੰਧਿਤ ਪਟਵਾਰੀਆਂ ਨੂੰ ਹਦਾਇਤ ਦੇ ਦਿੱਤੀ।
ਸਰ, ਕਿੰਨਾ ਕੁ ਪਾੜ ਪਿਆ ਤੇ ਕਿੰਨੀ ਜ਼ਮੀਨ ਜਿਹੜੀ ਹੈ ਇਸ ਦੀ ਚਪੇਟ 'ਚ ਆਈ ਹੈ ਜੀ ਲੱਗਦਾ?
ਇਹ ਜੀ ਪੈਂਤੀ ਕੁ ਫੁੱਟ ਹੈਗਾ ਪਾੜ ਜੀ ਤੇ ਜ਼ਮੀਨ ਦਾ ਤਾਂ ਕੋਈ ਨੁਕਸਾਨ ਹੋਇਆ ਨਹੀਂ ਜੀ, ਪਾਣੀ ਸੁੱਕ ਗਿਆ ਤੇ ਮੌਕੇ ਤੇ ਸਾਰਾ ਠੀਕ ਕਰਵਾ ਲਿੱਤਾ ਗਿਆ ਸਮੇਂ ਰਹਿੰਦੇ ਸਾਰਾ, ਤੇ ਹੁਣ ਬਸ ਇਹ ਸ਼ਾਮ ਤੱਕ ਇਹ ਠੀਕ ਹੋ ਜਾਏਗਾ ਸਾਰਾ।
ਸਰ, ਕੀ ਹੁਣ ਇਹ ਅਹ, ਹੋ ਜਾਏਗਾ ਠੀਕ ਸ਼ਾਮ ਤੱਕ? ਸਰ, ਅਗਲੀ ਕਾਰਵਾਈ ਜਿਹੜੀ ਹੈ ਕੀ ਕੀਤੀ ਜਾ ਰਹੀ, ਜਿਹੜੀ ਮੈਂ ਪਾਈਪ ਵਗੈਰਾ ਪਾਈ ਹੋਈ ਸੀ ਜਾਂ?
ਸੰਬੰਧਿਤ ਪਟਵਾਰੀ ਜੀ ਸਾਰਾ ਕਾਰਵਾਈ ਕਰਨਗੇ, ਇਹਨਾਂ ਦੀ ਸਾਰੀ ਡਿਟੇਲ ਕੱਢ ਕੇ ਉੱਚ ਅਧਿਕਾਰੀ ਨੂੰ ਭੇਜਣਗੇ, ਫਿਰ ਉਹਨਾਂ ਦੇ ਪਰਚਾ ਵਗੈਰਾ ਕਰਾਇਆ ਜਾਊਗਾ ਜੀ।
ਸਰ, ਕੀ ਅੱਗੋਂ ਵੀ ਧਿਆਨ ਰੱਖਿਆ ਜਾਵੇ ਕਿ ਇਸ ਤਰ੍ਹਾਂ ਦੇ ਜਿਹੜੇ ਆ ਪਾਈਪਾਂ ਜਿਵੇਂ ਇਨਲੀਗਲ ਪਾਈਆਂ ਹੁੰਦੀਆਂ ਤਾਂ?
ਜੀ ਬਿਲਕੁਲ ਬਿਲਕੁਲ, ਸਾਰਾ ਹੀ ਚੈੱਕ ਕਰਵਾ ਕੇ ਤੇ ਜਿਹੜਾ ਵੀ ਹੈ ਉਹਨਾਂ ਤੇ ਪੂਰੀ ਕਾਰਵਾਈ ਕਰਾਂਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।